ਸਤਿ ਸ਼੍ਰੀ ਅਕਾਲ ਦੋਸਤੋ। ਸੋ ਅੱਜ ਆਪਾਂ ਪਹੁੰਚੇ ਹੋਏ ਸੀ ਕੋਟਸ਼ਮੀਰ ਰਾਇਲ ਕਲੈਕਸ਼ਨ, ਕੋਟਸ਼ਮੀਰ ਜਿਹੜਾ ਬੁਟੀਕ ਦਾ ਨਾਮ ਹੈ ਇਹਨਾਂ ਦਾ। ਇੰਸਟਾਗ੍ਰਾਮ ਜਾਂ YouTube ਦੇ ਉੱਪਰ ਜੇ ਤੁਸੀਂ ਸਰਚ ਕਰੋਗੇ, ਇਸੇ ਨਾਮ ਦੇ ਉੱਪਰ ਇਹਨਾਂ ਦਾ ਚੈਨਲ ਬਣਿਆ ਹੋਇਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਆਪਣਾ ਕਿਹੜਾ ਕਿਹੜਾ ਸਟਾਕ ਹੈ ਜਿਹੜਾ ਆਪਾਂ ਰੈਡੀ ਕਰਦੇ ਆਂਗੇ?
ਜ਼ਿਆਦਾ ਤਾਂ ਵੀਰੇ ਮੈਂ ਫੁਲਕਾਰੀਆਂ ਦੇ ਉੱਤੇ ਫੋਕਸ ਕਰ ਰਹੀ ਹਾਂ।
ਠੀਕ ਆ ਬਾਈ।
ਤੇ ਜੇਕਰ ਕੋਈ ਆਪਾਂ ਨੂੰ ਮਤਲਬ ਕਿ ਹੈਂਡ ਵਰਕ ਦਾ ਆਰਡਰ ਦਿੰਦਾ ਹਨਾ ਵੀ ਸੂਟਾਂ ਦਾ ਜਾਂ ਮਸ਼ੀਨ ਵਰਕ ਦਾ ਕਰਵਾਉਂਦੇ ਆ, ਤਾਂ ਕਰਵਾ ਕੇ ਆਪਾਂ ਹਰ ਇੱਕ ਚੀਜ਼ ਦੇ ਦਿੰਨੇ ਆ।
ਹੂੰ ਹੂੰ ਹੂੰ
ਆਰੀ ਵਰਕ ਦੇ ਵਿੱਚ ਸਪੈਸ਼ਲ ਆਪਣੇ ਕੋਲੇ ਕਾਰੀਗਰ ਆਪਣਾ, ਤਾਂ ਆਰੀ ਵਰਕ ਦਾ ਜਾਂ ਬਾਦਲੇ ਦਾ ਵਰਕ ਕਰਵਾਉਣਾ, ਕੰਮ ਹਰ ਇੱਕ ਤਰ੍ਹਾਂ ਦਾ ਮਿਲ ਜੂਗਾ।
ਠੀਕ। ਸੋ ਇੱਕ ਸਪੈਸ਼ਲਿਟੀ ਹੈ ਕਿ ਭੈਣ ਹੋਰੇ ਨਾ ਘਰ ਤੋਂ ਕੰਮ ਕਰਦੇ ਨੇ। ਸੋ ਜਿੱਦਾਂ ਕਿ ਬੁਟੀਕਸ ਵਗੈਰਾ ਹੁੰਦੇ ਨੇ ਸ਼ਹਿਰਾਂ ਦੇ ਵਿੱਚ ਬਣੇ ਹੋਏ, ਤਾਂ ਉਹਨਾਂ ਦਾ ਜਿਹੜਾ ਰੈਂਟ ਹੁੰਦਾ, ਉਹਦੇ ਨਾਲ ਜਿਹੜਾ ਸਟਾਕ ਦਾ ਖਰਚਾ ਵੀ ਥੋੜਾ ਬਹੁਤਾ ਕਿਤੇ ਨਾ ਕਿਤੇ ਜਾ ਕੇ ਮੈਨੇਜ ਹੋ ਜਾਂਦਾ। ਤਾਂ ਭੈਣ ਆ ਜਿਹੜਾ ਹਰ ਇੱਕ ਚੀਜ਼ ਨੂੰ ਬਹੁਤ ਵਧੀਆ ਰੇਟ ਦੇ ਉੱਤੇ, ਜੈਨੂਅਨ ਰੇਟ ਦੇ ਉੱਪਰ ਦਿੰਦੀ ਆ ਤੁਹਾਨੂੰ, ਫੁਲਕਾਰੀਆਂ ਹੋ ਜਾਣ ਜਾਂ ਸੂਟ ਵਗੈਰਾ ਕੋਈ ਵੀ, ਜਦੋਂ ਤੁਸੀਂ ਬੁਟੀਕ ਨਾਲ ਰਿਲੇਟਡ ਚੀਜ਼ ਲੈਣੀ ਆ। ਤੇ ਜਿਹੜਾ ਸਪੈਸ਼ਲੀ ਫੁਲਕਾਰੀਆਂ ਦਾ ਕੰਮ ਕਰਦੇ ਨੇ, ਕਾਫੀ ਜੈਨੂਅਨ ਤੇ ਮਤਲਬ ਯੂਨੀਕ ਜਾਂ ਡਿਫਰੈਂਟ ਜਿਹਾ ਕੰਮ ਕਰਦੇ ਨੇਗੇ। ਸੋ ਉਹਦੇ ਬਾਰੇ ਥੋੜਾ ਬਹੁਤਾ ਦੱਸਣਗੇ ਆਪਾਂ ਨੂੰ। ਭੈਣੇ, ਇਹ ਕਿਹੜਾ ਕੱਪੜਾ ਵਗੈਰਾ ਆਪਾਂ ਇਹਦੇ 'ਚ ਯੂਜ਼ ਕਰਦੇ ਹਾਂ ਫੁਲਕਾਰੀਆਂ 'ਚ?
ਹਾਂਜੀ ਵੀਰੇ, ਜਿਵੇਂ ਆਹ ਵਾਲਾ ਫੁਲਕਾਰੀ ਤੁਹਾਨੂੰ ਦਿਖਦੀ ਆ ਹਨਾ, ਇਹ ਕਾਟਨ ਦਾ ਸਟੱਫ ਹੈਗਾ ਜਿਹਨੂੰ ਟੂਲ ਕਹਿ ਦਿੰਦੇ ਆ।
ਹੂੰ
ਜਿਹੜਾ ਪੁਰਾਣਾ ਟੂਲ ਹੁੰਦਾ ਸੀਗਾ ਵੀ ਪੁਰਾਣਾ ਟੂਲ ਥੋੜਾ ਇਦੋਂ ਥਿੱਕ ਸੀਗਾ, ਇਹ ਹਲਕੀ ਕੁਆਲਿਟੀ ਚ ਆ ਰਿਹਾ ਅੱਜ ਕੱਲ੍ਹ।
ਠੀਕ ਆ,
ਜਿਵੇਂ ਆਪਾਂ ਕਹਿ ਲਈਏ ਵੀ ਧਾਗੇ ਵੀ ਚੇਂਜ ਹੋ ਗਏ ਹਨਾ, ਤਾਂ ਉਸ ਹਿਸਾਬ ਨਾਲ ਥੋੜਾ ਜਿਹਾ ਚੇਂਜ ਹੋਇਆ, ਪਰ ਹੈ ਪੁਰਾਣਾ ਟੂਲ ਹੀ ਆ।
ਠੀਕ ਆ ਬਾਈ। ਹੂੰ
ਤੇ ਜਿਵੇਂ ਹੁਣ ਇਹਦੇ ਵਿੱਚ ਕੰਮ ਹੈ ਵੀਰੇ, ਆਹ ਵਾਲਾ ਕੰਮ ਤਕਰੀਬਨ ਹਰ ਇੱਕ ਬੁਟੀਕ ਕਰ ਰਿਹਾ ਹੈਗਾ।
ਓਕੇ,
ਪਰ ਇਹਦੇ ਵਿੱਚ ਜਿਵੇਂ ਹੁਣ ਆਪਾਂ ਕੰਮ ਕੀਤਾ ਵੀ ਇਹਦੇ ਦੋਨੇ ਪਾਸੇ ਸੇਮ ਨੇ, ਕਿਤੇ ਵੀ ਤੁਹਾਨੂੰ ਕੋਈ ਵੀ ਗੰਢ ਨਹੀਂ ਹੈਗੀ, ਬਿਲਕੁਲ ਵੀ ਪੁੱਠ ਸਿੱਧ ਨਹੀਂ ਹੈਗੀ ਵੀਰੇ।
ਮਤਲਬ ਇਹਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਬਾਈ, ਕਿਸੇ ਪਾਸਿਓਂ ਮਰਜ਼ੀ ਇਹਨੂੰ ਮਤਲਬ ਆਪਣਾ ਲੈ ਸਕਦੇ ਨੇ, ਹਨਾ?
ਹਾਂ, ਜਿਵੇਂ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਇਹ ਇੱਕ ਪਰਫੈਕਟ ਬੰਦਾ ਕਰ ਸਕਦਾ ਵੀ ਬਿਨਾਂ ਗੰਢ ਤੋਂ ਕੰਮ, ਬਿਨਾਂ ਨੋਟ ਤੋਂ, ਚਾਰੇ ਪਾਸੇ ਆਪਾਂ ਇਹਦੀ ਫਿਨਿਸ਼ਿੰਗ ਕਰਕੇ ਦਿੰਨੇ ਆ।
ਠੀਕ ਆ ਬਾਈ, ਠੀਕ ਆ ਬਾਈ।
ਤਾਂ ਇਹਨੂੰ ਰਨਿੰਗ ਸਟਿਚ ਵੀ ਕਹਿ ਦਿੰਦੇ ਆ ਤੇ ਚੱਕ ਦੱਬ ਦਾ ਕੰਮ ਵੀ ਕਹਿ ਦਿੰਦੇ ਆ।
ਅੱਛਾ, ਠੀਕ ਆ।
ਸੈਕਿੰਡ ਨੰਬਰ ਤੇ ਜਿਵੇਂ ਹੁਣ ਆਹ ਵਾਲਾ ਟ੍ਰੈਡੀਸ਼ਨਲ ਕੰਮ ਹੈ ਵੀਰੇ, ਇਹ ਕੰਮ ਹਰ ਕੋਈ ਨਹੀਂ ਕਰਦਾ।
ਇਹਦੇ ਵਿੱਚ ਬਾਈ ਕਿਹੜਾ ਕੱਪੜਾ ਯੂਜ਼ ਹੁੰਦਾਗਾ?
ਇਹ ਵੀ ਵੀਰੇ ਟੂਲ ਹੀ ਆ।
ਅੱਛਾ, ਟੂਲ ਦਾ ਕੱਪੜਾ ਹੀ ਇਹਦੇ ਵਿੱਚ ਵੀ।
ਹਾਂ, ਤੇ ਜੇਕਰ ਆਪਾਂ ਨੂੰ ਕੋਈ ਕਹੇ ਵੀ ਅਸੀਂ ਚਿਨੋਨ ਤੇ ਕਰਵਾਉਣੀ ਆ ਤਾਂ ਆਪਾਂ ਉਹ ਵੀ ਕਰਦੇ ਹਾਂ।
ਮਤਲਬ ਰੇਟ ਦਾ ਫਰਕ ਪੈ ਜਾਂਦਾ ਹੋਣਾ, ਉੱਪਰ ਨੀਚੇ ਹੋ ਜਾਂਦਾ ਹੋਣਾ।
ਉਹ ਰੇਟ ਦਾ ਫਰਕ ਪੈ ਜੂ, ਉਹਦੀ ਕੁਆਲਿਟੀ ਜ਼ਿਆਦਾ ਹਾਈ ਹੁੰਦੀ ਆ ਹਨਾ, ਤਾਂ ਉਹ ਫਰਕ ਪੈ ਜਾਂਦਾ।
ਠੀਕ ਆ। ਹੂੰ
ਹੁਣ ਜਿਵੇਂ ਵੀਰੇ ਆਹ ਬੂਟੀ ਆ, ਇਹ ਬੂਟੀ ਹਰ ਕੋਈ ਨਹੀਂ ਪਾਉਂਦਾ, ਕਿਉਂਕਿ ਇਹਦੇ ਮਤਲਬ ਕਿ ਕੁਛ ਕੁ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਾਂ ਦੱਸ ਵੀ ਨਹੀਂ ਸਕਦੇ।
ਹੂੰ ਓਕੇ।
ਪਰ ਮੈਂ ਵੀਡੀਓ ਬਣਾਈ ਸਪੈਸ਼ਲ ਇਹਦੀ, ਹਾਂ, ਪਰ ਮੈਂ ਇਹਦੀ ਸਪੈਸ਼ਲ ਵੀਡੀਓ ਇਸ ਲਈ ਬਣਾਈ ਵੀ ਜੇਕਰ ਕੋਈ ਸਿੱਖਣਾ ਚਾਹੁੰਦਾ ਹਨਾ ਵੀ ਸਿੱਖ ਸਕਦਾ ਗਾ, ਤਾਂ ਮੇਰੇ ਚੈਨਲ ਦੇ ਉੱਤੇ ਵੀਡੀਓ ਪਈ ਆ ਹਨਾ।
ਹਾਂ, ਆਪਣੇ ਕਿਤੇ ਕਿਤੇ ਨਾਲ ਸੰਬੰਧਿਤ ਆ ਗਿਆ ਹਨਾ ਬਾਈ? ਹੂੰ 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 ਓਕੇ। ਤਾਂ ਤੁਸੀਂ YouTube channel ਦੇ ਉੱਪਰ ਜਿਹੜਾ ਵਿਜ਼ਿਟ ਕਰ ਸਕਦੇ ਹੋ, ਰਾਇਲ ਕਲੈਕਸ਼ਨ ਜਿਹੜਾ।
ਹੂੰ ਜਿਵੇਂ ਇਹਦੇ ਵਿੱਚ ਆ ਦੇਖੋ ਚੋਪ ਦਾ ਕੰਮ ਕੀਤਾ ਹੋਇਆ ਹਨਾ, ਤਾਂ ਚੋਪ ਦਾ ਕੰਮ ਬਹੁਤੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਚੋਪ ਦਾ ਕੰਮ ਕੀ ਆ।
ਹੂੰ ਹੂੰ
ਹੁਣ ਜੇ ਇਹਦੇ ਵਿੱਚ ਆਪਾਂ ਦੇਖੀਏ ਤਾਂ ਇਹ ਇਧਰੋਂ ਵੀ ਸੇਮ ਆ।
ਓਕੇ, ਇਹਦੀ ਵੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਬਾਈ?
ਚੋਪ ਦੇ ਕੰਮ ਦੀ ਕੋਈ ਪੁੱਠ ਸਿੱਧ ਨਹੀਂ ਹੁੰਦੀ ਵੀਰੇ।
ਓਕੇ, ਇਹਨੂੰ ਵੀ ਕਿਸੇ ਪਾਸੇ ਮਰਜ਼ੀ ਮਤਲਬ ਯੂਜ਼ ਕਰ ਸਕਦੇ ਨੇ ਹਨਾ?
ਹਾਂ ਹਾਂ, ਜਿਵੇਂ ਹੁਣ ਇਹਦੇ ਵਿੱਚ ਆਹ ਚੀਜ਼ ਆ ਗਈ ਵੀਰੇ, ਇਹ ਫੁਲਕਾਰੀ ਦਾ ਟਾਂਕਾ, ਇਹਦੀ ਪੁੱਠ ਸਿੱਧ ਹੋਊਗੀ।
ਓਕੇ, ਇਹਦੀ ਪੁੱਠ ਸਿੱਧ ਹੁੰਦੀ ਹੈ।
ਜਿਹੜਾ ਚੋਪ ਦਾ ਕੰਮ ਆ, ਚੋਪ ਦਾ ਕੰਮ ਇੰਨਾ ਹੀ ਤਾਂ ਬਰੀਕ ਕੀਤਾ ਜਾਊਗਾ, ਜਿਵੇਂ ਕਹਿ ਲਈਏ ਵੀ ਧਾਗੇ ਗਿਣ ਕੇ ਕੰਮ ਕਰਨਾ।
ਓਕੇ, ਬੋਥ ਸਾਈਡ।
ਹਾਂ, ਬਹੁਤ ਸਾਈਡ ਤਾਂ ਇਹ ਜਮਾ ਦੋਨੇ ਪਾਸੇ ਕੰਮ ਬਰਾਬਰ ਚੱਲੂਗਾ।
ਠੀਕ ਆ ਬਾਈ।
ਬਹੁਤਾ ਤਾਂ ਹੁਣ ਜੇ ਆਪਾਂ ਗੱਲ ਕਰੀਏ ਵੀ ਪੁਰਾਣਾ ਕੰਮ ਆ ਤਾਂ ਨਾਮ ਵੀ ਨਹੀਂ ਪਤਾ ਹੁੰਦੇ ਆਪਾਂ ਨੂੰ ਵੀ ਕਿਹੜਾ ਕੰਮ ਕਿਵੇਂ ਦਾ।
ਹਾਂ, ਜਿਹੜੀਆਂ ਮਤਲਬ ਪਹਿਲਾਂ ਤੋਂ ਆਪਣੇ ਮਾਤਾ ਹੋਰੀਆਂ, ਬਜ਼ੁਰਗ ਆਪਣੇ, ਕਿਉਂਕਿ ਉਹਨਾਂ ਟਾਈਮਾਂ ਤੇ ਇਹ ਚੀਜ਼ਾਂ ਆਮ ਸੀਗੀਆਂ, ਹਰ ਇੱਕ ਘਰਾਂ ਦੇ ਵਿੱਚ ਮਿਲ ਜਾਂਦੀ ਮਤਲਬ, ਪਰ ਅੱਜ ਦੇ ਟਾਈਮ 'ਚ ਕਾਫੀ ਮਤਲਬ ਅੰਟੀਕ ਚੀਜ਼ਾਂ ਦੇ ਵਿੱਚ ਆ ਜਾਂਦਾ ਹਨਾ।
ਹਾਂ ਹਾਂ, ਬਜ਼ੁਰਗ ਕਰਦੇ ਸੀ, ਆਮ ਸੀ। ਹੂੰ ਹਾਂਜੀ, ਐਂਟੀਕ ਪੀਸ ਕਹਿ ਸਕਦੇ ਆ।
ਹਾਂ, ਤੇ ਬਾਕੀ ਜਿਹੜੇ ਸੂਟ ਵਗੈਰਾ ਨੇ ਭੈਣੇ, ਉਹ ਵੀ ਦਿਖਾ ਦਿਓ ਹਨਾ ਮਾੜੇ ਮੋਟੇ।
ਹਾਂਜੀ, ਜਿਵੇਂ ਹੁਣ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹਨਾ ਵੀ ਜੇ ਕਿਸੇ ਨੇ ਹੈਂਡ ਵਰਕ ਕਰਵਾਉਣਾ ਹੋਇਆ ਤਾਂ ਆਪਾਂ ਇਸ ਤਰ੍ਹਾਂ ਹੈਂਡ ਵਰਕ ਕਰਵਾ ਕੇ ਦਿੰਨੇ ਆ।
ਹੂੰ
ਬਹੁਤ ਸੋਹਣਾ ਕੰਮ ਆ।
ਠੀਕ ਆ ਬਾਈ, ਸੂਟ ਨੇੜੇ ਕਰਕੇ ਦਿਖਾ ਦੇ ਬਾਈ।
ਆ ਦੇਖੋ, ਬਹੁਤ ਜ਼ਿਆਦਾ ਸੋਹਣਾ ਕੰਮ ਆ। ਫਿਨਿਸ਼ਿੰਗ ਕੰਨੀਓ, ਰੇਟ ਕੰਨੀਓ ਜੇ ਗੱਲ ਕਰੀਏ ਤਾਂ ਕੋਈ ਮਤਲਬ ਕਿ ਬੁਟੀਕ ਵਾਲਿਆਂ ਨਾਲੋਂ ਜ਼ਿਆਦਾ ਨਹੀਂ, ਫਿਫਟੀ ਪਰਸੈਂਟ ਕਹਿ ਲਈਏ।
ਓਕੇ, ਸੋ ਤੁਹਾਨੂੰ ਪੰਜਾਹ ਪਰਸੈਂਟ ਡਿਸਕਾਊਂਟ ਭੈਣ ਕਹਿੰਦੀ ਜਿਹੜੇ ਬੁਟੀਕ ਵਾਲਿਆਂ ਦੇ ਰੇਟਾਂ ਦੇ ਅਕੋਰਡਿੰਗ ਤੁਹਾਨੂੰ ਮਿਲ ਜੂ ਇਹਨਾਂ ਕੋਲੇ ਜਿਹੜਾ ਕੋਈ ਵੀ ਤੁਹਾਨੂੰ।
ਹਾਂ, ਇੰਨਾ ਫਰਕ ਪੈ ਜਾਂਦਾ। ਹਾਂ, ਬਹੁਤ ਜ਼ਿਆਦਾ ਫਰਕ ਪੈਂਦਾ ਵੀਰੇ।
ਠੀਕ ਆ ਬਾਈ, ਕੁਆਲਿਟੀ ਹੈ ਜਿਹੜੀ ਤੁਹਾਨੂੰ ਐਜ਼ it is ਮਿਲ ਜੂਗੀ ਉਹੀ ਸੇਮ।
ਹਾਂ, ਕੁਆਲਿਟੀ ਬਹੁਤ ਵਧੀਆ ਮਿਲੂ, ਕੁਆਲਿਟੀ ਦੇ ਵਿੱਚ ਕੋਈ ਵੀ ਕੰਪਰੋਮਾਈਜ਼ ਨਹੀਂ ਹੈਗਾ।
ਠੀਕ ਆ, ਓਕੇ,
ਜਿਵੇਂ ਮੈਂ ਹੁਣ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਆਪਾਂ ਮਸ਼ੀਨੀ ਵਰਕ ਵੀ ਕਰਦੇ ਹਾਂ ਹਨਾ, ਤਾਂ ਆ ਜਿਵੇਂ ਇੱਕ ਕਲਾਇੰਟ ਦਾ ਸੂਟ ਆ, ਇਹਦਾ ਵਰਕ ਦੇਖੋ ਵੀਰੇ ਵੀ ਇੰਨਾ ਬਰੀਕ ਕੰਮ ਆ, ਜਮਾ ਪੂਰਾ ਰੀਝਾਂ ਲਾ ਕੇ ਕੀਤਾ ਹੋਇਆ।
ਠੀਕ ਆ। ਇਹਦਾ ਕੀ ਬਾਈ ਦਾ ਵੀਰੇ ਵਰਕ ਜਿਹੜਾ ਕੀਤਾ ਹੋਇਆ ਜਰੀ ਦਾ?
ਇਹ ਵਾਲਾ ਵੀਰੇ ਜਰੀ ਦਾ ਕੰਮ ਆ, ਬਾਦਲੇ ਦਾ ਕੰਮ ਕਹਿ ਸਕਦੇ ਆ ਆਪਾਂ, ਬਾਦਲੇ ਦਾ ਥ੍ਰੈਡ ਹੁੰਦਾ ਇੱਕ।
ਠੀਕ ਆ, ਜਿੱਦਾਂ ਹੁਣ ਵੈਡਿੰਗ ਸੀਜ਼ਨ ਚੱਲੀ ਜਾਂਦਾ ਹੈ ਨਾ, ਤਾਂ ਉੱਥੇ ਜ਼ਿਆਦਾ ਵਰਤੋਂ ਦੇ ਵਿੱਚ ਆਉਣਾ ਹਨਾ ਇਹ।
ਵੈਡਿੰਗ ਸੀਜ਼ਨ ਆ ਗਿਆ, ਹਾਂ ਵੀ ਮੋਸਟ ਆਪਾਂ ਕਹਿ ਦਈਏ ਟ੍ਰੈਡੀਸ਼ਨਲ ਕੰਮ ਕਰਦੇ ਆਪਾਂ ਜ਼ਿਆਦਾ ਫੁਲਕਾਰੀਆਂ ਦਾ, ਤੇ ਪਰ ਜੇ ਅਗਰ ਫਿਰ ਵੀ ਆਪਣੇ ਕੋਲ ਮਤਲਬ ਹੈਂਡ ਵਰਕ ਜਾਂ ਮਸ਼ੀਨ ਵਰਕ ਕਰਵਾਉਣਾ ਤਾਂ ਆਪਾਂ ਕਰ ਸਕਦੇ ਹਾਂ।
ਹੂੰ ਹੂੰ ਠੀਕ ਆ ਬਾਈ।
ਹਾਂ, ਹਰ ਇੱਕ ਤਰ੍ਹਾਂ ਦਾ ਕੰਮ ਕਰਦੇ ਹਾਂ।
ਸੋ ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ ਵਗੈਰਾ ਕੁਝ ਵੀ ਆਪਣਾ ਜਿਹੜਾ ਅਕੋਰਡਿੰਗ ਆਪਣੇ ਕਸਟਮਾਈਜ਼ ਕਰਵਾਉਣਾ ਹਨਾ ਵੀ ਆਪਾਂ ਕਰ ਦਾਂਗੇ।
ਹਾਂਜੀ ਹਾਂਜੀ, ਕਸਟਮਾਈਜ਼।
ਸੂਟ ਵਗੈਰਾ ਕਸਟਮਾਈਜ਼ ਕਰਾਉਣਾ ਜਾਂ ਫੁਲਕਾਰੀਆਂ, ਬਾਗ ਤੇ ਹੋਰ ਵੀ ਮਤਲਬ ਜਿੱਦਾਂ ਵੀ ਕੋਈ ਬੁਟੀਕ, ਪੱਖੀਆਂ, ਠੀਕ ਆ, ਪੱਖੀਆਂ, ਝੋਲੇ ਤੇ ਮਤਲਬ ਕੋਈ ਵੀ ਬੁਟੀਕ ਨਾਲ ਰਿਲੇਟਡ ਚੀਜ਼ ਜਾਂ ਆਪਣੇ ਕਲਚਰ ਨਾਲ ਰਿਲੇਟਡ ਜਿਵੇਂ ਕਈ ਚੀਜ਼ਾਂ ਆਉਂਦੀਆਂ ਨੇ ਅੱਜ ਕੱਲ੍ਹ, ਕਿਉਂਕਿ ਪ੍ਰੀ ਵੈਡਿੰਗਾਂ ਦੇ ਵਿੱਚ ਵੀ ਯੂਜ਼ ਹੋ ਰਹੀਆਂ ਨੇਗੀਆਂ ਜਾਂ ਮੈਰਿਜ ਫੰਕਸ਼ਨਾਂ ਦੇ ਵਿੱਚ, ਪਾਰਟੀਆਂ ਦੇ ਵਿੱਚ ਜਾਗੋ ਵਗੈਰਾ ਤੇ ਬਾਕੀ ਨਾਨਕਾ ਮੇਲ ਜਾਂਦਾ ਅੱਜ ਕੱਲ੍ਹ, ਉਹ ਵੀ ਲੈ ਕੇ ਜਾਂਦੇ ਨੇ ਹਨਾ ਜ਼ਿਆਦਾਤਰ।
ਹੂੰ ਜਿਵੇਂ ਪੱਖੀਆਂ ਵੀ ਹੈ ਵੀਰੇ, ਝੋਲੇ ਵੀ ਹੈ। ਹਾਂ। ਹੂੰ ਹਾਂਜੀ ਹਾਂਜੀ ਹਾਂਜੀ
ਤਾਂ ਤੁਸੀਂ ਭੈਣ ਹੋਰਾਂ ਨਾਲ ਕੰਟੈਕਟ ਕਰ ਸਕਦੇ ਹੋ, ਕੰਟੈਕਟ ਨੰਬਰ ਜਿਹੜਾ ਇਹਨਾਂ ਦਾ ਡਿਸਪਲੇ ਦੇ ਉੱਪਰ ਚੱਲ ਰਿਹਾ ਹੈਗਾ। ਸੋ ਇਹਨਾਂ ਨੂੰ ਸਪੈਸ਼ਲੀ ਤੁਸੀਂ ਓਨਲੀ WhatsApp ਕਾਲ ਜਾਂ ਮੈਸੇਜ ਹੀ ਕਰਨਾਗਾ, ਕਿਉਂਕਿ ਉੱਦਾਂ ਕਾਲਸ ਨੇ ਜਿਹੜੀਆਂ ਪਿਕ ਨਹੀਂ ਕਰਦੇ ਹੈਗੇ, ਤੇ ਸੰਪਰਕ ਕਰ ਸਕਦੇ ਹੋ ਕੋਈ ਵੀ ਚੀਜ਼ ਤੁਸੀਂ ਕਰਵਾਉਣਾ ਹਨਾ ਕਸਟਮਾਈਜ਼। ਤੇ ਬਾਕੀ ਭੈਣ ਆਪਣਾ ਨੰਬਰ ਜਿਹੜਾ ਬੋਲ ਵੀ ਦਿੰਦੇ ਆਪਣੇ ਬੋਲ।
ਹਾਂਜੀ ਹਾਂਜੀ, ਨੱਬੇ ਪੰਜ ਸੌ ਚੌਂਹਠ ਚੌਂਹਠ ਦੋ ਸੌ ਪਚਾਨਵੇਂ, nine zero five six four six four two nine five.
ਸੋ ਭੈਣੇ ਜੀ ਵਿਜ਼ਿਟ ਕਰਨਾ ਹੋਵੇ ਕਿਸੇ ਨੇ ਤੁਹਾਡੇ ਕੋਲ ਹਨਾ, ਕਈ ਵਾਰੀ ਕੁੜੀਆਂ ਦਾ ਹੁੰਦਾ ਵੀ ਦੇਖ ਕੇ, ਤਾਂ ਕਿਹੜੀ ਜਗ੍ਹਾ ਆਉਣ?
ਹਾਂਜੀ, ਮੋਸਟ welcome. ਨਹੀਂ ਤਾਂ ਉਹ ਆਪਣੇ ਕੋਲੇ ਕੋਟਸ਼ਮੀਰ ਪਹੁੰਚ ਸਕਦੇ, ਨੀਅਰ ਮਤਲਬ ਕਿ ਜੇ ਤਲਵੰਡੀ ਵਾਲੇ ਪਾਸੇ ਆਉਂਦੇ ਆ ਤਾਂ ਤਲਵੰਡੀ ਰੋਡ ਤੇ ਆ ਕੇ ਕਾਲ ਕਰ ਸਕਦੇ ਆ ਹਨਾ, ਆਪਾਂ ਨੂੰ ਨੇੜੇ ਪੈਂਦਾ ਬੱਸ ਸਟੈਂਡ, ਕਦੋਂ ਵੀ ਆ ਕੇ ਕਾਲ ਕਰ ਸਕਦੇ ਨੇ।
ਕੋਟ ਸ਼ਮੀਰ। ਹਾਂ, ਠੀਕ ਆ ਬਾਈ, ਠੀਕ ਆ। ਤੇ ਬਾਕੀ ਤੁਸੀਂ ਇਹਨਾਂ ਨੂੰ ਕਾਲ ਕਰਕੇ ਇਹਨਾਂ ਦਾ ਐਡਰੈਸ ਆ ਜਾਂ ਲੋਕੇਸ਼ਨ ਵਗੈਰਾ WhatsApp ਮੰਗਾ ਕੇ ਤੁਸੀਂ ਇਹਨਾਂ ਕੋਲ ਪਹੁੰਚ ਸਕਦੇ ਹੋਗੇ।
ਹਾਂਜੀ।
Thank you ਜੀ।